ਸੋਸ਼ਲ ਮੀਡੀਆ ਦੇ ਉੱਤੇ BABBU MAAN ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਚੱਲਦੇ ਸ਼ੋਅ ਦੇ ਵਿੱਚ BABBU MAAN ਨੇ ਇੱਕ ਕਰਾਰਾ ਬਿਆਨ ਦਿੱਤਾ ਹੈ। ਜੀ ਦੱਸ ਦਈਏ ਕਿ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਇੱਕ ਲੜਕੀ ਨੇ ਮੁੱਛਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਜਿਸ ਦੇ ਚੱਲਦੇ ਚੱਲਦੇ ਸ਼ੋਅ ਦੇ ਵਿੱਚ BABBU MAAN ਨੇ ਵੀ ਉਸ ਨੂੰ ਕਰਾਰਾ ਜਵਾਬ ਦਿੱਤਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਵੀਡੀਓ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ, ਤੁਸੀਂ ਵੀ ਸੁਣੋ ਕਿ ਆਖਿਰਕਾਰ BABBU MAAN ਨੇ ਕੀ ਕਿਹਾ ਹੈ। ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਵਧੇਰੀ ਖਬਰਾਂ ਦੇ ਲਈ ਬਣੇ ਰਹੋ The Punjab Post Tv ਦੇ ਨਾਲ।
ਆ ਇੱਕ ਕਪਿਲ ਸ਼ਰਮਾ, ਕਪਿਲ ਮੇਰਾ ਸੁਨੇਹਾ ਦੇ ਦਿਓ ਕਪਿਲ ਨੂੰ, ਉਹਦੇ ਇੱਕ ਸ਼ੋਅ 'ਚ ਲੜਕੀ ਕੰਮ ਕਰਦੀ ਹੈ, ਉਹਨੇ ਸਰਦਾਰਾਂ ਦੀਆਂ ਮੁੱਛਾਂ ਬਾਰੇ ਔਰ ਦਾੜ੍ਹੀ ਬਾਰੇ ਕੋਈ ਕਮੈਂਟ ਕਰਿਆ। ਮੇਰੇ ਤੋਂ ਜਵਾਬ ਲਿਓ ਸਾਰੇ ਸ਼ੋਅ ਵਾਲੇ, ਕਪਿਲ ਸ਼ਰਮਾ ਤੇ ਤੇਰੀ ਟੀਮ ਮੇਰੇ ਤੋਂ ਜਵਾਬ ਲਵੇ। ਇਹਨਾਂ ਨੂੰ ਕਹਿੰਦੇ ਸਾਡੇ ਨਾਲ ਰੂਬਰੂ ਕਰਾਓ, ਫਿਰ ਦੱਸੀਏ ਸਰਦਾਰ ਕੌਣ ਹੁੰਦੇ ਆ। ਇਸ ਮੁਲਕ ਦੀ ਇੱਜ਼ਤ ਆਬਰੂ ਔਰ ਸਿੱਖ। ਦੇਖੋ, ਮੈਂ ਵੀ ਕਹਿ ਦਿੰਦਾ ਵੀ ਮੈਂ ਸਿੱਖ ਹਾਂ, ਪਰ ਸਿੱਖ ਬਣਨਾ ਔਖਾ ਹੈ, ਬਹੁਤ ਔਖਾ ਹੈ। ਮੈਂ ਬਣੂੰਗਾ ਜ਼ਰੂਰ, ਪਰ ਜਿੱਦਣ ਬਣੂੰਗਾ ਇਹ ਪੇਸ਼ਾ ਛੱਡ ਦੂੰਗਾ। ਸਿੱਖ ਬਣਨਾ ਬਹੁਤ ਔਖਾ ਹੈ ਔਰ ਸਿੱਖ ਨੂੰ ਟਿੱਚਰ ਕਰਨੀ ਲਾਹਨਤ ਹੈ, ਲਾਹਨਤ ਹੈ। ਬਸ਼ਰਤੇ ਕਿ ਸਿੱਖ ਸਿੱਖੀ ਚ ਪੂਰਾ ਪੂਰਨ ਪੂਰਨ ਗੁਰਸਿੱਖ। ਔਰ ਮੈਂ ਤਾਂ ਕਈ ਵਾਰੀ ਕਈ ਵਾਰ
ਸੋਸ਼ਲ ਮੀਡੀਆ ਦੇ ਉੱਤੇ BABBU MAAN ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਚੱਲਦੇ ਸ਼ੋਅ ਦੇ ਵਿੱਚ BABBU MAAN ਨੇ ਇੱਕ ਕਰਾਰਾ ਬਿਆਨ ਦਿੱਤਾ ਹੈ। ਜੀ ਦੱਸ ਦਈਏ ਕਿ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਇੱਕ ਲੜਕੀ ਨੇ ਮੁੱਛਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਜਿਸ ਦੇ ਚੱਲਦੇ ਚੱਲਦੇ ਸ਼ੋਅ ਦੇ ਵਿੱਚ BABBU MAAN ਨੇ ਵੀ ਉਸ ਨੂੰ ਕਰਾਰਾ ਜਵਾਬ ਦਿੱਤਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਵੀਡੀਓ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ, ਤੁਸੀਂ ਵੀ ਸੁਣੋ ਕਿ ਆਖਿਰਕਾਰ BABBU MAAN ਨੇ ਕੀ ਕਿਹਾ ਹੈ। ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਵਧੇਰੀ ਖਬਰਾਂ ਦੇ ਲਈ ਬਣੇ ਰਹੋ The Punjab Post Tv ਦੇ ਨਾਲ।
ਆ ਇੱਕ ਕਪਿਲ ਸ਼ਰਮਾ, ਕਪਿਲ ਮੇਰਾ ਸੁਨੇਹਾ ਦੇ ਦਿਓ ਕਪਿਲ ਨੂੰ, ਉਹਦੇ ਇੱਕ ਸ਼ੋਅ 'ਚ ਲੜਕੀ ਕੰਮ ਕਰਦੀ ਹੈ, ਉਹਨੇ ਸਰਦਾਰਾਂ ਦੀਆਂ ਮੁੱਛਾਂ ਬਾਰੇ ਔਰ ਦਾੜ੍ਹੀ ਬਾਰੇ ਕੋਈ ਕਮੈਂਟ ਕਰਿਆ। ਮੇਰੇ ਤੋਂ ਜਵਾਬ ਲਿਓ ਸਾਰੇ ਸ਼ੋਅ ਵਾਲੇ, ਕਪਿਲ ਸ਼ਰਮਾ ਤੇ ਤੇਰੀ ਟੀਮ ਮੇਰੇ ਤੋਂ ਜਵਾਬ ਲਵੇ। ਇਹਨਾਂ ਨੂੰ ਕਹਿੰਦੇ ਸਾਡੇ ਨਾਲ ਰੂਬਰੂ ਕਰਾਓ, ਫਿਰ ਦੱਸੀਏ ਸਰਦਾਰ ਕੌਣ ਹੁੰਦੇ ਆ। ਇਸ ਮੁਲਕ ਦੀ ਇੱਜ਼ਤ ਆਬਰੂ ਔਰ ਸਿੱਖ। ਦੇਖੋ, ਮੈਂ ਵੀ ਕਹਿ ਦਿੰਦਾ ਵੀ ਮੈਂ ਸਿੱਖ ਹਾਂ, ਪਰ ਸਿੱਖ ਬਣਨਾ ਔਖਾ ਹੈ, ਬਹੁਤ ਔਖਾ ਹੈ। ਮੈਂ ਬਣੂੰਗਾ ਜ਼ਰੂਰ, ਪਰ ਜਿੱਦਣ ਬਣੂੰਗਾ ਇਹ ਪੇਸ਼ਾ ਛੱਡ ਦੂੰਗਾ। ਸਿੱਖ ਬਣਨਾ ਬਹੁਤ ਔਖਾ ਹੈ ਔਰ ਸਿੱਖ ਨੂੰ ਟਿੱਚਰ ਕਰਨੀ ਲਾਹਨਤ ਹੈ, ਲਾਹਨਤ ਹੈ। ਬਸ਼ਰਤੇ ਕਿ ਸਿੱਖ ਸਿੱਖੀ ਚ ਪੂਰਾ ਪੂਰਨ ਪੂਰਨ ਗੁਰਸਿੱਖ। ਔਰ ਮੈਂ ਤਾਂ ਕਈ ਵਾਰੀ ਕਈ ਵਾਰ।